ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਵਾਰ ਫੇਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਜੇਕਰ ਤੁਸੀਂ ਓਂਟਾਰੀਓ ਦੇ ਵਿੱਚ ਰਹਿ ਰਹੇ ਹੋ, ਚਾਹੇ ਤੁਸੀਂ ਮਕਾਨ ਮਾਲਕ ਹੋ ਜਾਂ ਕਿਰਾਏਦਾਰ, ਅੱਜ ਦੀ ਇਹ ਜਾਣਕਾਰੀ ਤੁਹਾਡੇ ਲਈ ਸੁਰੱਖਿਆ ਲਈ ਬਹੁਤ ਜ਼ਰੂਰੀ ਹੈ। ਓਂਟਾਰੀਓ ਸਰਕਾਰ ਨੇ ਘਰਾਂ ਦੀ ਸੁਰੱਖਿਆ ਨੂੰ ਲੈ ਕੇ ਕੁਝ ਸਖਤ ਕਦਮ ਚੁੱਕੇ ਹਨ। ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ ਕਾਰਬਨ ਮੋਨੋਆਕਸਾਈਡ ਅਲਾਰਮ ਦੇ ਨਵੇਂ ਕਾਨੂੰਨ। ਓਂਟਾਰੀਓ ਵਿੱਚ 1 ਜਨਵਰੀ 2026 ਵਿੱਚ ਤੋਂ ਕਾਰਬਨ ਮੋਨੋਆਕਸਾਈਡ ਅਲਾਰਮ ਨਾਲ ਸੰਬੰਧਿਤ ਨਵੇਂ ਨਿਯਮ ਲਾਗੂ ਹੋ ਗਏ ਹਨ। ਹੁਣ ਤੱਕ ਇਹ ਅਲਾਰਮ ਸਿਰਫ ਸੌਣ ਵਾਲੇ ਕਮਰਿਆਂ ਦੇ ਨੇੜੇ ਲਾਉਣੇ ਜ਼ਰੂਰੀ ਸਨ, ਪਰ ਹੁਣ ਨਵੇਂ ਕਾਨੂੰਨ ਮੁਤਾਬਿਕ ਘਰ ਦੀ ਹਰ ਮੰਜ਼ਿਲ, ਬੇਸਮੈਂਟ ਸਣੇ ਤੇ ਅਲਾਰਮ ਲਗਾਉਣਾ ਲਾਜ਼ਮੀ ਹੋਵੇਗਾ, ਭਾਵੇਂ ਉਸ ਮੰਜ਼ਿਲ ਤੇ ਕੋਈ ਬੈੱਡਰੂਮ ਹੋਵੇ ਜਾਂ ਨਾ। ਅਲਾਰਮ ਦਾ ਹੋਣਾ ਅਤੇ ਉਸ ਦਾ ਸਹੀ ਕੰਮ ਕਰਨਾ ਹੁਣ ਕਾਨੂੰਨੀ ਤੌਰ ਤੇ ਜ਼ਰੂਰੀ ਹੋ ਗਿਆ ਹੈ। ਇਹ ਨਿਯਮ ਕਿਹਨਾਂ ਘਰਾਂ ਤੇ ਲਾਗੂ ਹੋਣਗੇ? ਇਹ ਨਿਯਮ ਹਰ ਉਸ ਘਰ ਤੇ ਲਾਗੂ ਹੋਣਗੇ ਜਿੱਥੇ ਗੈਸ, ਤੇਲ ਜਾਂ ਲੱਕੜ ਦੇ ਬਾਲਣ ਵਾਲੇ ਉਪਕਰਨ ਜਿਵੇਂ ਕਿ furnace, boiler, water heater, oven ਜਾਂ ਡਰਾਇਰ ਮੌਜੂਦ ਹਨ। ਇਸ ਤੋਂ ਇਲਾਵਾ ਜਿਨ੍ਹਾਂ ਘਰਾਂ ਦੇ ਨਾਲ ਗੈਰੇਜ ਅਟੈਚ ਜਿਵੇਂ ਕਿ ਜੁੜੇ ਹਨ, ਉਹਨਾਂ ਲਈ ਵੀ ਇਹ ਨਿਯਮ ਸਖਤੀ ਨਾਲ ਲਾਗੂ ਰਹਿਣਗੇ। ਸਰਕਾਰ ਦਾ ਮੰਨਣਾ ਹੈ ਕਿ ਇਹ ਕਦਮ ਜਾਨਲੇਵਾ ਹਾਦਸਿਆਂ ਨੂੰ ਰੋਕਣ ਲਈ ਮਦਦਗਾਰ ਸਾਬਿਤ ਹੋਵੇਗਾ। ਕਾਰਬਨ ਮੋਨੋਆਕਸਾਈਡ ਕਿਉਂ ਹੈ ਖਤਰਨਾਕ? ਕਾਰਬਨ ਮੋਨੋਆਕਸਾਈਡ ਇੱਕ ਅਜਿਹੀ ਗੈਸ ਹੈ ਜਿਸ ਨੂੰ ਨਾ ਦੇਖਿਆ ਜਾ ਸਕਦਾ ਹੈ ਅਤੇ ਨਾ ਹੀ ਇਸ ਦੀ ਕੋਈ ਖਾਸ ਗੰਧ ਹੁੰਦੀ ਹੈ। ਹੈਲਥ ਕੈਨੇਡਾ ਮੁਤਾਬਕ ਇਹ ਗੈਸ ਸਰੀਰ ਦੇ ਖੂਨ ਵਿੱਚ ਆਕਸੀਜਨ ਪਹੁੰਚਣ ਦੀ ਤਾਕਤ ਘਟਾ ਦਿੰਦੀ ਹੈ, ਜਿਸ ਨਾਲ ਇਨਸਾਨ ਨੂੰ ਪਤਾ ਲੱਗਣ ਤੋਂ ਪਹਿਲਾਂ ਹੀ ਬਹੁਤ ਨੁਕਸਾਨ ਹੋ ਜਾਂਦਾ ਹੈ। ਅੰਕੜੇ ਦੱਸਦੇ ਹਨ ਕਿ ਇਸ ਗੈਸ ਕਾਰਨ ਹੋਣ ਵਾਲੀਆਂ 65% ਮੌਤਾਂ ਘਰਾਂ ਦੇ ਅੰਦਰ ਹੀ ਹੁੰਦੀਆਂ ਹਨ। ਇਸ ਦੇ ਨਾਲ ਹੀ ਗੱਲ ਕਰਾਂਗੇ ਜੀ ਮਕਾਨ ਮਾਲਕਾਂ ਅਤੇ ਕਿਰਾਏਦਾਰਾਂ ਦੀ ਜ਼ਿੰਮੇਵਾਰੀ। ਜੇਕਰ ਮਕਾਨ ਕਿਰਾਏ ਤੇ ਹੈ ਤਾਂ ਅਲਾਰਮ ਲਾਉਣਾ ਦੀ ਪੂਰੀ ਜ਼ਿੰਮੇਵਾਰੀ ਲੈਂਡਲੋਰਡ ਯਾਨੀ ਕਿ ਮਕਾਨ ਮਾਲਕ ਦੀ ਹੋਵੇਗੀ। ਕਿਰਾਏਦਾਰ ਨੂੰ ਸਲਾਹ ਦਿੱਤੀ ਗਈ ਹੈ ਕਿ ਉਹ ਅਲਾਰਮ ਨਾਲ ਕੋਈ ਛੇੜਛਾੜ ਨਾ ਕਰਨ ਅਤੇ ਨਾ ਹੀ ਇਸ ਦੀਆਂ ਬੈਟਰੀਆਂ ਕੱਢਣ, ਕਿਉਂਕਿ ਅਜਿਹਾ ਕਰਨਾ ਕਾਨੂੰਨੀ ਜੁਰਮ ਹੈ। ਜੇਕਰ ਅਲਾਰਮ ਵੱਜਣਾ ਹੈ ਤਾਂ ਤੁਰੰਤ ਸਭ ਨੂੰ ਬਾਹਰ ਕੱਢੇ ਅਤੇ ਐਮਰਜੈਂਸੀ ਨੰਬਰ ਤੇ ਕਾਲ ਕਰੋ। ਸਾਥੀਓ, ਆਪਣੀ ਅਤੇ ਆਪਣੇ ਪਰਿਵਾਰ ਦੀ ਸੁਰੱਖਿਆ ਲਈ ਇਹਨਾਂ ਨਿਯਮਾਂ ਦੀ ਪਾਲਣਾ ਜ਼ਰੂਰ ਕਰੋ। ਵਧੇਰੀ ਜਾਣਕਾਰੀ ਲਈ ਤੁਸੀਂ ਆਪਣੇ ਸਥਾਨਕ ਫਾਇਰ ਡਿਪਾਰਟਮੈਂਟ ਨਾਲ ਸੰਪਰਕ ਕਰ ਸਕਦੇ ਹੋ।